ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤਾਜੀ ਸੂਈ ਵਹਿੜ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਣੇ ਬਾਈ ਤੋਂ ਡਿਟੇਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਹੋਰ ਠੀਕ ਹੋ ਜੀ? ਵਧੀਆ ਵਧੀਆ ਚੱਲਦਾ ਕੰਮ ਕਾਰ?
ਬਹੁਤ ਵਧੀਆ ਡਾਕਟਰ ਸਾਹਿਬ, ਬਹੁਤ ਵਧੀਆ ਕੰਮ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਡਾਕਟਰ ਸਾਹਿਬ ਬੱਬੂ ਹੈ ਜੀ, ਪਿੰਡ ਸਲਾਬਤਪੁਰਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਹੂੰ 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 ਨੇੜੇ ਪਿੰਡ ਬਾਈ?
ਨੇੜੇ ਆਪਾਂ ਨੂੰ ਭਦੌੜ ਰਹਿ ਗਿਆ, ਇਧਰ ਭਾਈ ਰੂਪਾ ਤੇ ਇਧਰ ਭਗਤਾ ਭਾਈ।
ਹੂੰ ਮੋਬਾਈਲ ਨੰਬਰ ਬੋਲ ਦਿਓ ਜੀ।
ਤਿਹੱਤਰ ਚਾਰ ਤਿਹੱਤਰ ਸਤਾਰਾਂ ਤਿੰਨ ਸਤਾਰਾਂ
ਤਿਹੱਤਰ ਚਾਰ ਤਿਹੱਤਰ ਸਤਾਰਾਂ ਤਿੰਨ ਸਤਾਰਾਂ ਹਨਾ, ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ।
ਸਤਾਰਾਂ ਜੀ।
ਬਾਈ ਜਿਹੜੀ ਇਹ ਬੈਡ ਦੇ ਕਿਹੜਾ ਸੂਆ ਸੂਈ ਹੈ?
ਇਹ ਦੂਸਰਾ ਸੂਆ ਸੂਈ ਡਾਕਟਰ ਸਾਹਿਬ।
ਦੂਸਰਾ ਸੂਆ।
ਹਾਂਜੀ, ਇਹ ਸੁਬਾਹ ਦੀ ਸੂਈ ਹੈ ਜੀ, ਜੇ ਰੋਪੀ।
ਕਦੋਂ ਸੂਈ ਹੈ ਬਾਈ? ਅੱਜ ਸੂਆ।
ਹਾਂਜੀ, ਇਹ ਸੁਬਾਹ।
ਠੀਕ ਹੈ, ਜੇਰ ਬਾਈ ਬੱਠਲ 'ਚ ਰੱਖੀ ਬੈਠਾ। ਠੀਕ ਆ ਬਾਈ, ਤੇ ਕਿੰਨਾ ਬੋਲਾ ਕੱਢਿਆ ਫਿਰ?
ਬੋਲਾ ਇਹਦਾ ਚਾਰ ਕਿਲੋ ਕੱਢ ਕੇ ਡਾਕਟਰ ਸਾਹਿਬ ਕੁਛ ਇਹਨੂੰ ਚੰਗਾਤਾ ਬੱਚੇ ਜੀ ਨੂੰ।
ਬੱਚਾ ਕਾ ਮਗਰ?
ਬੱਚਾ ਜੀ, ਬੱਚਾ।
ਠੀਕ ਆ ਬਾਈ, ਤੇ ਥਣ ਬੜਾ ਚੰਗਾ ਲੱਗਿਆ ਹਨਾ।
ਹੂੰ, ਹਜੇ ਤੈਨੂੰ ਖੜਾ ਵੀ ਨਹੀਂ ਹੋਣਾ ਆਉਂਦਾ। ਇਹ ਸੁਬਾਹ ਥਣ ਥੁਣ ਤੇ ਠੰਡੀ ਸੀਲ ਦਾ ਤਾਂ ਕੋਈ ਅੰਤ ਨਹੀਂ ਜੀ, ਕੋਈ ਚੱਕਰ ਨਹੀਂ।
ਹੂੰ ਕੱਲਾ ਕੱਲਾ ਥਣ ਬਈ, ਮੁੱਠੀ ਵਾਲਾ ਥਣ, ਥਣ ਦਾ ਸਾਈਜ਼ ਚੈੱਕ ਕਰੋ।
ਕੱਲਾ ਕੱਲਾ ਥਣ ਜੀ, ਜਿਵੇਂ ਮਰਜ਼ੀ ਹੱਥ ਤੇ ਫੇਰੀ ਜਾਓ, ਐ ਨਹੀਂ ਕੋਈ ਗੱਲ।
ਚਵਾਈ ਪੂਰੀ ਚੰਗੀ
ਚਵਾਈ ਦਾ ਤਾਂ ਕੋਈ ਅੰਤ ਨਹੀਂ, ਜਵਾਕ ਬੈਠ ਕੇ ਚੋਲੇ ਜੀ,
ਲੈ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ।
ਜਿਵੇਂ ਮਰਜ਼ੀ ਇੱਧਰ ਦੀ ਬੈਠੋ, ਜਿੱਧਰ ਦੀ ਮਰਜ਼ੀ ਬੈਠੋ, ਕੁਛ ਨਹੀਂ ਕਰੂਗੀ।
ਪਿੱਛੇ ਤੋਂ ਵੀ ਲੇਵਾ ਦਿਖਾਉਂਦੇ, ਲੇਵਾ ਬਹੁਤ ਚੰਗਾ ਕਰਮ ਵਾਲੀ ਦਾ। ਆਰਡਰ ਆਰਡਰ ਦੇਖੋ ਬਈ, ਕਮਾਲ ਦਾ ਸੋਹਣਾ ਆਰਡਰ ਤਿਆਰ ਕਰਿਆ ਵਾ।
ਹੂੰ ਦੁੱਧ ਡਾਕਟਰ ਸਾਹਿਬ ਮਾਲਕਾਂ ਦੇ ਦੱਸਣ ਦੇ ਮੁਤਾਬਕ ਉਹਨੇ ਸੋਲਾਂ ਸਤਾਰਾਂ ਕਿਲੋ ਸਾਡੇ ਕੋਲ ਪਹਿਲੇ ਸੂਈ ਦਿੱਤਾ ਜੀ ਇਹਨੇ।
ਕਿੰਨਾ ਦੁੱਧ ਦੇ ਦੂ ਹੋਗਾ? ਠੀਕ ਆ, ਖੋਲ ਦੋ ਬਈ, ਤੋੜ ਕੇ ਦਿਖਾ ਦੋ।
ਹਾਂ,
ਗਰਮੀ ਬਿਲਕੁਲ ਨਹੀਂ ਮੰਨਣੀ ਤੇ ਫੈਂਟ ਆ ਕਰਮ ਵਾਲੀ ਦੀ ਫੁੱਲ ਚੰਗੀ ਆਊਗੀ। ਕੱਦ ਬੈੱਡ ਵੀ ਚੰਗਾ, ਜਾਤ ਬਰੀਡ ਚੰਗੀ ਆ, ਰੰਗ ਰੂਪ ਵੀ ਚੰਗਾ, ਫੇਸ ਬੜਾ ਪਿਆਰਾ, ਬੋਦੀ ਬਾਦੀ ਬਹੁਤ ਚੰਗੀ ਆ।
ਆ ਜਾ ਪੁੱਤ।
ਜਰਸੀ ਨਾਲ ਕਰਾਸ ਜੀ ਆ, ਜਰਸੀ ਨਾਲ ਕਰਾਸ ਆ ਬਈ।
ਹਾਂਜੀ, ਜਰਸੀ ਨਾਲ ਕ੍ਰਾਸ ਆ ਜੀ।
ਚਵਾਈ ਚੂਈ ਪੂਰੀ ਚੰਗੀ ਆ ਹਨਾ।
ਚਵਾਈ ਚਵੂਈ ਦਾ ਤਾਂ ਕੋਈ ਡਾਕਟਰ ਸਾਹਿਬ ਅੰਤ ਹੀ ਨਹੀਂ।
ਠੀਕ ਆ ਬਾਈ, ਠੀਕ
ਹੂੰ ਇਹਨਾਂ ਕੱਲ ਇਹਦੇ ਪੈਰ ਬਣਵਾਏ ਆ, ਤਾਂ ਕਰਕੇ ਮਾੜਾ ਜਿਹਾ ਪੈਰ ਜਿਹਾ ਦਬਦੀ, ਕੱਲ ਬਣਵਾਏ ਇਹਦੇ ਪੈਰ।
ਠੀਕ ਆ ਠੀਕ ਆ ਠੀਕ।
ਠੰਡੀ ਸੀਲ ਤਾਂ ਜਿਵੇਂ ਮਰਜ਼ੀ ਬੈਠੇ ਰਹੋ, ਕੋਈ ਚੱਕਰ ਹੀ ਨਹੀਂ,
ਲੈ ਰੱਸਾ ਸੜਤਾ ਬਾਈ ਨੇ ਧੌਣ ਤੇ, ਜਿਵੇਂ ਮਰਜ਼ੀ ਥੱਲੇ ਬੈਠਾ ਰਹੇ, ਕੋਈ ਚੱਕਰ ਹੀ ਨਹੀਂਗਾ।
ਜਿਵੇਂ ਮਰਜ਼ੀ ਬੈਠੇ ਰਹੋ, ਜਿਵੇਂ ਮਰਜ਼ੀ ਬੈਠੇ ਰਹੋ,
ਥਣ ਹਵਾਨਾ ਬੜਾ ਚੰਗਾ, ਨੇੜ ਤੋਂ ਚੈੱਕ ਕਰ ਲਓ। ਲੈ ਆਰਡਰ ਦੀ ਕੁਆਲਿਟੀ ਬਾਈ ਬਹੁਤ ਚੰਗੀ ਆ, ਕੱਲਾ ਕੱਲਾ ਥਣ ਮੁੱਠੀ ਆ।
ਕੋਈ ਫੋਟ ਨਹੀਂ, ਛਾਂਗ ਨਹੀਂ, ਭੋਰਾ ਵੀ, ਜਿੱਥੇ ਮਰਜ਼ੀ ਬੈਠੇ ਰਹੋ, ਇਹਨੂੰ ਕੋਈ ਪਰਵਾਹ ਨਹੀਂ।
ਠੀਕ ਆ ਠੀਕ ਆ, ਮੋੜ ਲੈ ਬਾਈ।
ਹਾਂਜੀ
ਤੇ ਮੁੱਲ ਕੀ ਇਹਦਾ?
ਡਾਕਟਰ ਸਾਹਿਬ ਬਵੰਜਾ ਹਜ਼ਾਰ ਦੀ ਦੇ ਦਿਆਂਗੇ ਜੀ, ਮਾਨਤਾਨ ਕਰ ਦਿਆਂਗੇ ਜੀ।
ਮਾਨਤਾਨ ਹੋ ਜੂ ਬਵੰਜਾ ਹਜ਼ਾਰ ਰੁਪਿਆ ਮੁੱਲ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜਾਊਗਾ। ਮੁੱਲ ਜਾਇਜ਼ ਆ ਬਾਈ, ਬਾਕੀ ਚਲੋ ਮਾਨਤਾਨ ਜ਼ਰੂਰ ਹੋ ਜਾਣਾ। ਚੰਗੀ ਆ ਬੜਾ, ਆਰਡਰ ਆਰਡਰ ਚੰਗਾ, ਕੱਦ ਵੱਡ ਚੰਗਾ। ਬਾਕੀ ਵੱਡੀ ਗੱਲ ਗਰਮੀ ਨਹੀਂ ਮੰਨਦੀ, ਫੈਂਡ ਫੂੰਡ ਚੰਗੀ ਆਉਣੀ। ਤੇ ਕਿਸੇ ਵੀਰ ਦੇ ਬਾਈ ਬੜਾ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।